ਕਰਦੇ ਆ ਸਾਰੇ ਭਰਾਵਾਂ ਨੂੰ ਮੇਰੀ ਸਤਿ ਸ੍ਰੀ ਅਕਾਲ। ਤੇ ਬਾਈ ਅੱਜ ਪਏ ਮੈਂ ਧਨੌਲੇ ਪਸ਼ੂ ਮੰਡੀ ਦੇ ਵਿੱਚ। ਅੱਜ ਤਰੀਕ ਹੈਗੀ ਗਿਆਰਾਂ, ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਆ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਆਪਣਾ YouTube channel ਹੈ ਜੀ Mr Dhaliwal ਛਿਹੱਤਰ, ਉਹਨੂੰ ਬਾਈ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਧਨੌਲਾ ਪਸ਼ੂ ਮੰਡੀ ਆ, ਬਹੁਤ ਵਧੀਆ ਮਾਲ ਪਹੁੰਚਿਆ ਗਿਆਰਾਂ ਤਰੀਕ ਵਾਲੀ ਮੰਡੀ ਤੇ। ਆਜੋ ਮੰਡੀ ਦੇ ਵਿੱਚ ਤੁਹਾਨੂੰ ਦਿਖਾਈਏ ਵੀਡੀਓ। ਵੀਡੀਓ ਨੂੰ ਸ਼ੇਅਰ, ਲਾਈਕ, ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਲਓ ਵੀ ਮਿੱਤਰੋ, ਦੇਖੋ ਝੋਟੀਆਂ ਝੋਟੇ, ਕਟੀਆਂ ਕੱਟੇ ਦੇਖ ਸਕਦੇ ਇੱਧਰ। ਬਹੁਤ ਵਧੀਆ ਮਾਲ ਆ, ਬਹੁਤ ਇਕੱਠ ਹੈ। ਬਾਹਰਲਾ ਦ੍ਰਿਸ਼ ਹੈ, ਦੇਖ ਸਕਦੇ ਹੋ ਇੱਧਰ ਬਹੁਤ ਜ਼ਿਆਦਾ ਇਕੱਠ ਹੈ ਮੰਡੀ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਬਾਈ। ਵੀਡੀਓ ਲਾਜ਼ਮੀ ਸ਼ੇਅਰ ਕਰ ਦਿਓ ਦੱਬ ਕੇ। ਫੇਸਬੁੱਕ ਪੇਜ ਪੰਜਾਬੀ ਯੋਧੇ ਆ, ਜਿਹਨੂੰ ਫਾਲੋ ਕਰ ਦਿਓ। ਦੇਖੋ ਜੀ, ਆਹ ਮੱਝ ਤੇਰੀ ਆ? ਆਹ ਮੱਝ ਬਹੁਤ ਵਧੀਆ ਖੜੀ ਆ। ਆਪਣਾ ਕਿਹੜਾ ਪਿੰਡ ਆ ਬਾਈ? ਧਨੌਲਾ। ਮੈਂ ਵੀ ਧਨੌਲੇ ਤੋਂ। ਮੱਝ ਆ ਬਹੁਤ ਵਧੀਆ। ਸੂਣ ਵਾਲੀ ਆ ਗਈ? ਅੱਛਾ, ਤੋਕੜਾ ਕਾਟੂ ਜੀ ਆ। ਕੀ ਰੇਟ ਕਰਦਾ ਇਹਦਾ? ਪਚਾਨਵੇਂ ਹਜ਼ਾਰ। ਪਹਿਲਾਂ ਸੂਈ ਸਹੀ ਨਹੀਂ ਇਹ? ਅੱਛਾ, ਮਗਰੋਂ ਨਹੀਂ। ਚੱਲ ਕੋਈ ਨਾ, ਹੋ ਜੂ ਲੋਟ, ਕਰ ਦੇਣਗੇ ਲੋਟ। ਵੀਡੀਓ ਕਰ ਦੋ ਬਾਈ ਸ਼ੇਅਰ ਦੱਬ ਕੇ। ਪਚਾਨਵੇਂ ਹਜ਼ਾਰ ਰੇਟ ਹੈ, ਪਿੰਡ ਧਨੌਲਾ। ਵਧੀਆ ਬਾਈ, ਦੇਖ ਸਕਦੇ ਹੋ। ਧਨੌਲਾ ਪਸ਼ੂ ਮੰਡੀ ਦੇਖ ਸਕਦੇ ਹੋ। ਝੋਟੇ ਝੋਟੇ, ਕਟੀਆਂ ਕਟਾਂ। ਵੀਡੀਓ ਸ਼ੇਅਰ, ਲਾਈਕ ਲਾਜ਼ਮੀ ਕਰ ਦਿਓ। ਆਹ ਖੜਿਆ ਬਾਈ ਦੀ, ਆਹ ਬੂਰਾ ਝੋਟਾ ਖੜਾ ਗਾ। ਦੇਖੋ ਜੀ ਮਾਲ, ਦੇਖੋ ਜੀ ਮਾਲ ਬਹੁਤ ਵਧੀਆ ਪਹੁੰਚਿਆ ਮੰਡੀ ਦੇ ਵਿੱਚ, ਬਹੁਤ ਵਧੀਆ ਮਾਲ ਪਹੁੰਚਿਆ। ਜਦੋਂ ਦੇਖੀ ਜਾਂਦੇ ਮਾਲ ਹੀ ਮਾਲ ਧਨੌਲਾ ਪਸ਼ੂ ਮੰਡੀ ਦੇ ਵਿੱਚ। ਦੇਖੋ ਮੱਝ ਬਹੁਤ ਸੋਹਣੀ ਖੜੀ ਹੈ ਜੀ, ਬਹੁਤ ਵਧੀਆ ਮੱਝ ਹੈ। ਦੇਖੋ ਜੀ, ਤੇ ਬਾਈਆਂ ਨੇ ਖਰੀਦੀ ਆ ਮੱਝ ਇਹ। ਬਾਹਰਲਾ ਦ੍ਰਿਸ਼ ਹੈ ਜੀ ਇਹ ਮੰਡੀ ਦਾ। ਆ ਜਾਓ ਕਰਾਂ ਮੰਡੀ ਦੇ ਵਿੱਚ, ਆ ਜਾਓ ਜੀ ਕਰਾਂ, ਆ ਜਾਓ ਜੀ ਦਵਾ ਦਾ ਧਨੌਲਾ ਪਸ਼ੂ ਮੰਡੀ ਦੇ ਵਿੱਚ। ਕਰ ਦਿਓ ਵੀਡੀਓ ਸ਼ੇਅਰ, ਲਾਈਕ। ਬਾਈ ਅੱਜ ਬਹੁਤ ਵਪਾਰੀ ਆਏ ਵੇ, ਬਾਹਰੋਂ ਵਪਾਰੀ ਪਹੁੰਚੇ ਮੰਡੀ ਦੇ ਵਿੱਚ। ਦੇਖ ਸਕਦੇ ਹੋ ਗਾਂ ਬਹੁਤ ਵਧੀਆ ਐਚ ਐਫ ਬਾਈਆਂ ਨੇ ਖਰੀਦੀ ਐਚ ਐਫ ਗਾਂ। ਦੇਖ ਸਕਦੇ ਹੋ ਕੱਟੀਆਂ ਕੱਟੇ, ਝੋਟਿਆਂ ਝੋਟੇ। ਲੈ ਵੀ ਇਹਨਾਂ ਦਾ ਪੱਚੀ ਪੱਚੀ ਹਜ਼ਾਰ ਆ ਬਾਈ ਕਹਿੰਦਾ। ਲਓ ਵੀ ਅੱਗੇ ਚੱਲਦੇ ਹਾਂ ਹੁਣ ਆਪਾਂ, ਅੱਗੇ ਚੱਲਦੇ ਹਾਂ। ਵੀਡੀਓ ਸ਼ੇਅਰ, ਲਾਈਕ ਲਾਜ਼ਮੀ ਕਰ ਦਿਓ। ਚਲੋ ਮਿੱਤਰੋ, ਪਸ਼ੂ ਮੰਡੀ ਧਨੌਲਾ, ਪਸ਼ੂ ਮੰਡੀ ਧਨੌਲਾ ਜੀ, ਦੇਖ ਸਕਦੇ ਹੋ ਤੁਸੀਂ। ਇਧਰ ਦੇਖੋ, ਆਜ਼ਾਦ ਡੇਅਰੀ ਫਾਰਮ ਮਾਨਸਾ।
ਬਾਈਆਂ ਲੱਗਿਆ ਹੋਇਆ। ਠੀਕ ਆ ਜੀ। ਦੇਖੋ ਜੀ, ਮੰਡੀ ਬਹੁਤ ਵਧੀਆ ਭਰੀ ਆ, ਬਹੁਤ ਸੋਹਣਾ ਮੇਲਾ ਲੱਗਿਆ ਮੰਡੀ ਦਾ। ਗਿਆਰਾਂ ਤਰੀਕ ਹੈ। ਦੇਖੋ ਜੀ, ਅੰਦਰ ਵਗ ਗਏ ਜੀ ਮੰਡੀ ਦੇ ਹੁਣ, ਦੇਖ ਸਕਦੇ ਹੋ। ਹੂੰ ਕਈਆਂ ਕੁਈਆਂ ਸਾਰਾ ਕੁਛ ਆ, ਫੌੜੇ ਫੂੜੇ ਸਾਰਾ ਕੁਛ ਪਿਆ ਗਾ, ਦੇਖ ਸਕਦੇ ਹੋ। ਘਲਾੜੀਆਂ ਘਲੂੜੀਆਂ। ਲਓ ਵੀ ਭਾਈ, ਇੱਧਰ ਨੂੰ ਚੱਲਦੇ ਆ ਭਾਈ। ਜੁੜ ਜਾਓ, ਜੁੜ ਜਾਓ ਭਰਾਵੋ, ਜੁੜ ਜਾਓ। ਧਨੌਲੇ ਦੀ ਪਸ਼ੂ ਮੰਡੀ ਦੇ ਵਿੱਚ ਦੇਖ ਸਕਦੇ ਹੋ ਤੁਸੀਂ। ਦੇਖੋ ਜੀ, ਤੁਹਾਨੂੰ ਹਲ ਤਾਂ ਮੱਝਾਂ ਦਿਖਾਉਣੀਆਂ ਨੇ, ਹਲ ਤਾਂ ਭਾਈ ਇੱਧਰ ਹੀ ਫਿਰਦੇ ਆ ਬਾਈ। ਲਓ ਵੀ ਮਿੱਤਰੋ, ਚੱਲਦੇ ਆਪਾਂ ਗਾਹਾਂ। ਮੰਡੀ ਵਧੀਆ ਭਰੀ ਹੈ ਜੀ, ਦੇਖ ਸਕਦੇ ਹੋ ਤੁਸੀਂ। ਦੁਕਾਨਾਂ ਦੁਕੂਨਾਂ ਪੂਰੀਆਂ ਸੋਹਣੀਆਂ ਲੱਗੀਆਂ। ਦੇਖੋ ਜੀ, ਰੱਸੇ ਰੁੱਸੇ ਮੂਹਰੀਆਂ ਮਾਰੀਆਂ, ਸਾਰਾ ਕੁਛ ਮੰਡੀ ਦੇ ਵਿੱਚ ਮਿਲੂ। ਲਓ ਵੀ ਮਿੱਤਰੋ, ਦੇਖੋ ਕਰਾਂ ਮੱਝਾਂ ਮੱਝਾਂ ਮੱਝਾਂ, ਕੱਟੇ ਕੱਟੀਆਂ। ਦੇਖੋ ਜੀ, ਗਾਈਆਂ ਹੀ ਗਾਈਆਂ। ਆ ਜਾਓ ਮਿੱਤਰੋ, ਵੀਡੀਓ ਨੂੰ ਕਰ ਦਿਓ ਸ਼ੇਅਰ, ਲਾਈਕ। ਮੰਡੀ ਬਹੁਤ ਜ਼ਿਆਦਾ ਭਰੀ ਆ। ਲਓ ਵੀ ਇਧਰ ਬਾਈ ਗੱਡੀ ਲੋਡ ਕਰੀ ਜਾਂਦਾ ਗਾ। ਦੇਖ ਸਕਦੇ ਹੋ ਵੀਡੀਓ ਦੇ ਵਿੱਚ ਬਹੁਤ ਵਧੀਆ ਵਧੀਆ ਮੱਝਾਂ ਗਾਈਆਂ ਮੰਡੀ ਤੇ ਪਹੁੰਚੀਆਂ। ਆ ਜਾਓ ਮਿੱਤਰੋ, ਆ ਜਾਓ, ਦਬਾ ਦਬਾ ਜੁੜ ਜਾਓ ਕਰਾਂ ਬਾਈ, ਕਮੈਂਟ ਲਾਜ਼ਮੀ ਕਰਿਓ। ਗਾਂ ਬਹੁਤ ਵਧੀਆ ਖੜੀ ਆ। ਕਿਉਂ ਚੀਮੇ ਵਾਲਿਆ ਪਹਿਲਵਾਨਾ, ਕਿਵੇਂ ਆ? ਠੀਕ ਆ? ਗਾਂ ਲਿਆਂਦੀ ਅੱਜ? ਲਓ ਵੀ ਗਾਂ ਲਿਆਂਦੀ ਮੁੰਡੇ ਨੇ, ਕਾਕੇ ਨੇ ਅੱਜ। ਬਹੁਤ ਵਧੀਆ। ਕੀ ਰੇਟ ਕਰਤਾ? ਪੈਂਤੀ ਹਜ਼ਾਰ। ਮਗਰ ਬੱਸਾ, ਬੱਸਾ ਹੀ ਹੁੰਦਾ ਨਾ ਇਹਦਾ, ਮਗਰ ਬੱਸਾ ਬਈ। ਆਹ ਬੰਦੇ ਨੂੰ ਤੁਸੀਂ ਸਾਰੇ ਜਾਣਦੇ ਹੋਵੋਗੇ, ਸਾਰੇ ਸਾਰੇ ਟੂਰਨਾਮੈਂਟ ਤੇ ਖੇਡਿਆ ਮੁੰਡਾ ਇਹ, ਬਹੁਤ ਵਧੀਆ ਰੇਡਾਂ ਪਾਉਂਦਾ। ਪਿੰਡ ਚੀਮਾ ਜੀ। ਹੋਰ ਬਾਈ, ਠੀਕ ਆ? ਵਧੀਆ। ਆਪਣਾ ਨਾਂ ਕੀ ਆ ਪਹਿਲਾਂ ਪੱਕਾ? ਗੋਰਾ, ਗੋਰਾ ਚੀਮੇ ਵਾਲਾ। ਲਓ ਵੀ ਮਿੱਤਰੋ, ਗਾਂ ਲਿਆਇਆ ਬਾਈ, ਬਹੁਤ ਵਧੀਆ ਗਾਂ, ਰੇਟ ਪੈਂਤੀ ਹਜ਼ਾਰ ਆ। ਫੋਨ ਨੰਬਰ ਤੁਸੀਂ?
ਚੁਰਾਨਵੇਂ ਛੇ ਸੌ ਪੈਂਤੀ ਅਠਾਸੀ ਅੱਠ ਸੌ
ਠੀਕ ਆ। ਲਓ ਵੀ ਆਹ ਬੱਸਾ ਮਗਰ ਬਹੁਤ ਵਧੀਆ। ਦੁੱਧ ਕਿੰਨਾ ਦਿੰਦੀ ਆ?
ਚੌਦਾਂ ਪੰਦਰਾਂ ਲੀਟਰ ਹੈ।
ਚੌਦਾਂ ਪੰਦਰਾਂ ਲੀਟਰ ਬਾਈ ਦੁੱਧ ਦਿੰਦੀ ਆ, ਦੇ ਸਕਦੇ ਆ। ਗਾਂ ਸੋਹਣੀ ਆ, ਜੇ ਕਿਸੇ ਨੇ ਲੈਣੀ ਹੈਗੀ ਫੋਨ ਨੰਬਰ ਤੁਹਾਨੂੰ ਦੱਸਤਾ, ਬਾਈ ਕੋਲੇ ਆਇਓ, ਘਰੇ ਜਾਇਓ ਚਾਹੇ ਸਿੱਧੇ ਤੇ ਗਾਂ ਖਰੀਦੋ। ਲਓ ਵੀ ਮਿੱਤਰੋ, ਵੀਡੀਓ ਕਰ ਦਿਓ ਸ਼ੇਅਰ। ਝੋਟਾ ਆ ਗਿਆ ਜੀ, ਝੋਟਾ ਬਹੁਤ ਸੋਹਣਾ। ਹੋਰ ਜੀ ਕੀ ਹਾਲ ਆ? ਕਾਇਮ ਹੋ ਜੀ? ਕਿਹੜਾ ਪਿੰਡ ਆ ਜੀ?
ਪਿੰਡ ਬੁਰਜ ਗੱਲ ਹੈ।
ਪਿੰਡ ਬੁਰਜ ਗਿੱਲ ਜੀ। ਝੋਟਾ ਬਾਈ ਦਾ ਬਹੁਤ ਵਧੀਆ, ਦੇਖ ਸਕਦੇ ਹੋ। ਬੂਰਾ ਝੋਟਾ ਜੀ, ਬਹੁਤ ਵਧੀਆ। ਕਿੰਨੇ ਚਿਰ ਦਾ ਹੋ ਗਿਆ ਜੀ ਝੋਟਾ ਆਪਣਾ? ਦੋ ਸਾਲ, ਤਿੰਨ ਸਾਲ ਤੋਂ? ਠੀਕ ਹੈ ਜੀ, ਤਿੰਨ ਸਾਲ ਤੋਂ। ਅੱਛਾ, ਲਓ ਵੀ ਦੋ ਮਹੀਨੇ ਘੱਟ ਪਈ ਗਿਆ, ਤਿੰਨ ਸਾਲ ਤੋਂ। ਇਹਦਾ ਰੇਟ ਆਪਾਂ ਕੀ ਕਰਤਾ ਜੀ?
ਰੇਟ ਦੇ ਦਾਂਗੇ ਆਪਾਂ ਸਵਾ ਸਵਾ ਦੇ।
ਠੀਕ ਹੈ ਜੀ। ਲਓ ਵੀ ਬਾਈ ਕਹਿੰਦਾ ਸਵਾ ਸਵਾ ਦੇ ਦਾਂਗੇ। ਮੱਝਾਂ ਕ੍ਰੋਸ ਕਰਨ ਲੱਗ ਗਿਆ ਜੀ?
ਮੱਝਾਂ ਅਸੀਂ ਛੱਡਿਆ ਨਹੀਂ ਬਾਈ, ਨਾ ਹੀ ਛੱਡਿਆ।
ਛੱਡਿਆ ਨਹੀਂ ਹੈਗਾ? ਠੀਕ ਹੈ। ਫੋਨ ਨੰਬਰ ਕਿੰਨਾ ਜੀ?
ਫੋਨ ਨੰਬਰ ਹੈਗਾ ਅਠਾਨਵੇਂ ਸੱਤ ਸੌ ਉਣੱਤਰ ਬਵੰਜਾ ਸੱਤ ਸੌ ਉਣਾਹਠ।
ਠੀਕ ਹੈ ਜੀ, ਵਧੀਆ ਬਾਈ ਦਾ ਫੋਨ ਨੰਬਰ। ਝੋਟਾ ਬਹੁਤ ਸੋਹਣਾ ਜੀ।
ਪਿੰਡ ਕਿਹੜਾ ਦੱਸੋ ਦੁਬਾਰੇ?
ਪਿੰਡ ਬੁਰਜ ਗਿੱਲ ਆ ਜੀ, ਭਾਈ ਪਹਿਲਾਂ ਵੀ ਆ, ਬਠਿੰਡਾ ਜ਼ਿਲ੍ਹਾ।
ਬੁਰਜ ਵਾਲੇ ਕਿੱਥੇ? ਠੀਕ ਆ, ਹਾਂ ਹੈਗਾ ਗਾ ਬੁਰਜ ਗਿੱਲ। ਠੀਕ ਹੈ ਜੀ, ਬੁਰਜ ਗਿੱਲ ਪਿੰਡ ਹੈਗਾ। ਝੋਟਾ ਬਹੁਤ ਸੋਹਣਾ ਬਾਈ ਦਾ, ਜੇ ਕਿਸੇ ਨੇ ਖਰੀਦਣਾ ਆ ਜਾਓ ਕਰਾ ਦਾ ਫਾਇਦਾ। ਲੋ ਵੀ ਗਾਈਆਂ ਗਾਈਆਂ ਦੇਖ ਸਕਦੇ ਹੋ ਤੁਸੀਂ ਮੰਡੀ ਦੇ ਵਿੱਚ। ਹਾਂ ਮੱਲਾ ਕਿਵੇਂ ਆ? ਠੀਕ ਹੈ। ਕਿਹੜਾ ਪਿੰਡ ਆ? ਮਾਝੀ ਹਰਿਆਣੇ ਚ? ਭਵਾਨੀਗੜ੍ਹ ਕੋਲੇ। ਕਾਹ ਗਾਈਆਂ ਲੈ ਕੇ ਆਏ ਚ? ਦੋ ਨੇ। ਆਹ ਆ ਕਾਲੀ ਦੇ ਮਗਰ ਕੀ ਆ?
ਬੱਚੀ।
ਬੱਚੀ। ਲਓ ਵੀ ਇਹਦੇ ਮਗਰ ਬੱਚੀ ਆ। ਰੇਟ ਕੀ ਕਰਤਾ?
ਤੀਹ।
ਤੀਹ ਹਜ਼ਾਰ। ਉਹ ਨਾਰੀ ਦਾ?
ਤੀਹ ਹੈ ਜੀ ਇਹਦਾ ਜੀ।
ਉਹਦਾ ਵੀ ਤੀਹ। ਉਹਦੇ ਮਗਰ ਕੀ ਆ?
ਬੱਚਾ ਜੀ।
ਉਹਦੇ ਮਗਰ ਬੱਚਾ ਜੀ। ਇਹ ਵੀ ਗਾਈਆਂ ਬਾਈ ਦੀਆਂ ਵਧੀਆ ਨੇ। ਦੁੱਧ ਵਧੀਆ ਦਿੰਦੀਆਂ?
ਦਸ ਕਿਲੋ।
ਦਸ ਕਿਲੋ। ਉਹ ਦਸ ਕਿਲੋ। ਲਓ ਵੀ ਦਸ ਦਸ ਕਿਲੋ ਦੁੱਧ ਆ। ਰੇਟ ਤੇ ਬਣ ਜੂਗਾ ਜੇ ਕਿਸੇ ਭਰਾ ਨੇ ਲੈਣੀ ਆ। ਸਿਆਲ ਆ ਗਿਆ ਦੁੱਧ ਪੀਣ ਨੂੰ। ਆਹ ਬਾਈ ਦੀਆਂ ਨੇ। ਵੀਡੀਓ ਸ਼ੇਅਰ ਕਰ ਦਿਓ ਵੀ ਦੱਬ ਕੇ। ਲਓ ਵੀ ਗਾਈਆਂ ਬਹੁਤ ਜ਼ਿਆਦੀਆਂ ਨੇ ਮੰਡੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਧਨੌਲਾ ਪਸ਼ੂ ਮੰਡੀ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਆ ਜਾਓ ਕਰਾ ਦਵਾ ਦਵ। ਮੱਝਾਂ ਹੀ ਮੱਝਾਂ, ਗਾਈਆਂ ਹੀ ਗਾਈਆਂ ਧਨੌਲੇ ਦੀ ਮੰਡੀ ਦੇ ਵਿੱਚ। ਆ ਜਾਓ ਕਰਾ ਦਵਾ ਦਵ। ਦੇਖੋ ਜੀ ਮੱਝਾਂ ਬਹੁਤ ਸੋਹਣੇ ਸੋਹਣੇ ਮੱਝਾਂ ਪਹੁੰਚੀਆਂ। ਆ ਜਾਓ ਕਰਾਂ ਲਓ।
ਕਿਹੜਾ ਚੈਨਲ ਇਹ?
ਦੇਖੋ ਮੀਟਰ ਧਾਲੀਵਾਲ ਛਿਹੱਤਰ, ਮੀਟਰ ਧਾਲੀਵਾਲ ਛਿਹੱਤਰ ਛਿਹੱਤਰ।
ਅੜਤਾਲੀ।
ਕੀ ਲੈ ਕੇ ਆਏ ਅੱਜ? ਤਿੰਨ। ਲਓ ਬਈ ਬਾਈ ਲੈ ਕੇ ਆਏ ਤਿੰਨ ਮੱਝਾਂ। ਵਧੀਆ ਮੱਝਾਂ ਨੇ, ਦੇਖ ਸਕਦੇ ਹੋ ਪੂਰੀਆਂ ਸਿਰੇ ਦੀਆਂ। ਲਓ ਜੀ ਪੂਰੀਆਂ ਵਧੀਆ ਮੱਝਾਂ ਨੇ, ਘੈਂਟ। ਕਿਹੜਾ ਪਿੰਡ ਆ? ਪਿੰਡ ਚੀਮਾ। ਉਹ ਕਿੱਧਰਲਾ ਨਹਾਉਣ ਵਾਲਾ? ਠੀਕ ਹੈ। ਲਓ ਵੀ ਪਿੰਡ ਚੀਮਾ ਬਾਈਆਂ ਦਾ। ਵਧੀਆ ਮੱਝਾਂ ਨੇ। ਸੂਈਆਂ ਵੀ ਆ ਤਿੰਨੇ? ਤਿੰਨੇ ਸੂਈਆਂ ਹੋਈਆਂ। ਠੀਕ ਆ। ਰੇਟ ਰੂਟ ਕੀ ਕਰਤਾ ਇਹਨਾਂ ਦਾ? ਇਹਦਾ ਰੇਟ ਕੀ ਆ?
ਇਹਦਾ ਪਚਾਸੀ ਹਜ਼ਾਰ।
ਲਓ ਵੀ ਇਹਦਾ ਪਚਾਸੀ ਹਜ਼ਾਰ ਰੁਪਏ ਰੇਟ ਆ।
ਦੁੱਧ ਦਸ ਕਿਲੋ, ਮਗਰ ਕੱਟੀ ਹੈ, ਦੁੱਧ ਦਸ ਕਿਲੋ।
ਮਗਰ ਕੀ ਆ? ਮਗਰ ਕੱਟੀ ਆ, ਦੁੱਧ ਦਸ ਕਿਲੋ ਆ। ਹੈਂ, ਆਹ ਫੜ ਲੈ ਮਾੜਾ ਜਿਹਾ। ਲਓ ਵੀ ਦੁੱਧ ਦਸ ਕਿਲੋ ਆਈ ਰੱਖੀ, ਦਸ ਕਿਲੋ। ਜਿਹੜੀ ਉਹ ਵਿਚਾਲੜੀ ਤੇ ਬਾਈ ਪਾਣੀ ਪਾਈ ਜਾਂਦਾ, ਇਹ ਮੀਣੀ ਝੋਟੀ ਆ ਬਾਈ, ਬਹੁਤ ਸੋਹਣੀ ਆ, ਤੁਸੀਂ ਦੇਖ ਸਕਦੇ ਹੋ।
ਹਾਂ, ਇਹ ਮੀਣੀ ਹੈ ਜੀ। ਸੂਆ ਹੈਗਾ ਦਸ ਦਿਨਾਂ ਦਾ।
ਦਸ ਦਿਨਾਂ ਦੀ ਸੂਈ ਵੀ ਆ। ਰੇਟ ਕੀ ਕਰਤਾ?
ਇਹਦਾ ਇੱਕ ਪੱਚੀ।
ਲਓ ਵੀ ਇਹਦਾ ਇੱਕ ਰੱਟੀ ਇੱਕ ਪੱਚੀ ਰੇਟ ਆ। ਥਣ ਥਣ ਪੂਰੇ ਵਧੀਆ। ਮੀਣੀ ਆ, ਪਰ ਮੀਣੀ ਮੱਝ ਮੱਝ ਦੁੱਧ ਬਹੁਤ ਦਿੰਦੀ ਹੁੰਦੀ ਆ, ਦੇਖ ਸਕਦੇ ਹੋ।
ਮੀਣੀ ਹੈ। ਹਾਂ ਜੀ।
ਇੱਕ ਆਹ ਆ ਗਈ ਬਾਈ ਦੀ ਮੱਝ ਪੂਰੀ ਵਧੀਆ, ਇਹਦੇ ਮਗਰ ਕੱਟਾ ਜੀ।
ਇਹਦੇ ਮਗਰ ਕੱਟਾ ਜੀ।
ਇਹ ਮੱਝ ਬਹੁਤ ਸੋਹਣੀ ਆ ਜੀ ਤੇ ਦੁੱਧ ਦੱਧ ਨੂੰ ਵਧੀਆ ਲੱਗਦੀ ਆ, ਤੁਸੀਂ ਦੇਖ ਸਕਦੇ ਹੋ।
ਦੁੱਧ ਸੋਲਾਂ ਕਿਲੋ ਜੀ।
ਸੋਲਾਂ ਕਿਲੋ ਦੁੱਧ ਆ ਬਾਈ ਕਹਿੰਦਾ, ਦੇਖ ਸਕਦੇ ਹੋ। ਨਾਂ ਕੀ ਆਪਣਾ?
ਨਾਮ ਤਾਂ ਜੀ ਮੀਨੂ ਹੈ ਜੀ।
ਮੈਨੂੰ ਮੈਨੂੰ ਨਾਮ ਬਾਈ ਦਾ। ਤੇ ਫੋਨ ਨੰਬਰ ਬੋਲੀ ਆਪਣਾ, ਕੋਈ ਆ ਜਾਂਦਾ।
ਫੋਨ ਨੰਬਰ ਹੈਗਾ ਜੀ ਅਠਾਨਵੇਂ ਸੱਤ ਇੱਕੀ ਤਰਤਾਲੀ ਦੋ ਸੌ ਛਿਹੱਤਰ।
ਠੀਕ ਹੈ। ਨਹੀਂ ਵੀਡੀਓ ਸ਼ੇਅਰ ਕਰ ਦਿਓ, ਬਾਈ ਨਾਲ ਸਿੱਧੇ ਕਨੈਕਟ ਕਰਿਓ। ਠੀਕ ਹੈ। ਮਿਸਟਰ ਧਾਲੀਵਾਲ ਛਿਹੱਤਰ ਆਪਣਾ YouTube channel ਆ, ਮਿਸਟਰ ਧਾਲੀਵਾਲ ਛਿਹੱਤਰ ਸਾਤਾ ਸੀਕਾ ਪੇਜ ਹੈਗਾ ਪੰਜਾਬੀ ਯੋਧੇ।
ਕਿਹੜਾ ਕਿਹੜਾ? ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਪੰਜਾਬੀ ਚ ਲਿਖ ਕੇ। ਲਓ ਵੀ ਗਾਈਆਂ ਹੀ ਗਾਈਆਂ, ਮੱਝਾਂ ਹੀ ਮੱਝਾਂ, ਆ ਜਾਓ ਕਰਾਂ ਮੰਡੀ ਦੇ ਵਿੱਚ। ਹੋਰ ਜੀ ਕਿਵੇਂ ਹੋ, ਕਾਇਮ ਹੋ? ਕਿਹੜੀ ਗਾਂ ਲੱਗੇ ਦੇ ਜੀ ਅੱਜ? ਆ ਲਾਲ ਜੀ, ਕਾਲੀ? ਲਓ ਵੀ ਆਹ ਆ ਗਈ ਗਾਂ ਬਾਈ ਦੀ, ਗਾਂ ਸੋਹਣੀ ਆ ਜੀ। ਮਗਰ ਕੀ ਆ ਜੀ?
ਬੱਚਾ ਜੀ।
ਮਗਰ ਬੱਚਾ। ਪਿੰਡ ਕਿਹੜਾ ਜੀ?
ਗਹਿਣਾ।
ਪਿੰਡ ਗਹਿਲਾਂ ਜੀ। ਵਧੀਆ ਜੀ ਗਾਂ। ਕਿੰਨਾ ਦੁੱਧ ਦੇ ਦਿੰਦੀ ਹੈ ਜੀ?
ਉਹਦਾ ਹੈਗਾ ਤੇਰਾਂ ਚੌਦਾਂ ਲੀਟਰ ਹੁਣ।
ਤੇਰਾਂ ਚੌਦਾਂ ਲੀਟਰ ਦੁੱਧ ਆ। ਦੂ- ਸੂਏ ਕਿਵੇਂ ਜੀ?
ਤੀਜੇ।
ਤੀਜੇ ਤੀਜੇ ਸੂਆ। ਰੇਟ ਕੀ ਕਿਹਾ ਸੀ?
ਡੇਢ ਸੱਠ ਹਜ਼ਾਰ।
ਰੇਟ ਸੱਠ ਹਜ਼ਾਰ ਹੈ ਜੀ। ਇਹ ਪਿੰਡ ਗਹਿਣਾ। ਬਾਈ ਨਾਮ ਦੱਸੀ?
ਸੁਖਚੈਨ।
ਸੁਖਚੈਨ ਸਿੰਘ ਨਾਮ ਬਾਈ ਦਾ, ਦੇਖ ਸਕਦੇ ਹੋ।
ਫੋਨ ਨੰਬਰ ਦੱਸ ਦਿੰਦੇ ਆ।
ਫੋਨ ਨੰਬਰ ਦੱਸ ਦਿਓ ਜੀ।
ਚੁਰਾਨਵੇਂ ਇੱਕ ਚੁਹੱਤਰ ਦਸ ਛੇ ਸੌ।
ਠੀਕ ਆ। ਲਓ ਵੀ ਸਿੱਧਾ ਕਨੈਕਟ ਕਰੋ ਬਾਈ ਨਾਲ। ਦੇਖੋ ਗਾਂ ਬਹੁਤ ਸੋਹਣੀ ਆ।
ਤੋਰ ਕੇ ਦਿਖਾਵਾਂ?
ਤੋਰ ਲਾ ਜੀ, ਤੋਰਨੀ ਆ। ਵੀਡੀਓ ਕਰਦੇ ਸ਼ੇਅਰ ਬਾਈ ਦੱਬ ਕੇ। ਲਓ ਬਾਈ ਤੋਰ ਕੇ ਦਿਖਾਉਂਦਾ ਗਾਂ।
ਚੱਲ ਉਹਦੇ ਕੋਲ ਚੱਲੀਏ ਹੁਣ।
ਦੇਖ ਸਕਦੇ ਹੋ ਗਾਂ ਬਹੁਤ ਸੋਹਣੀ ਆ ਬਾਈ। ਕਮੈਂਟ ਕਰਕੇ ਕਰਾਂ ਸ਼ੇਅਰ ਕਰ ਦਿਆ ਕਰੋ ਦੱਬ ਕੇ। ਆਹ ਗਾਂ ਬਾਈ ਦੀ, ਆਹ ਗਾਂ ਕੀ ਬਹੁਤ ਸੋਹਣੀ ਗਾਂ, ਜੇ ਕਿਸੇ ਨੇ ਖਰੀਦਣੀ ਆ ਆ ਜਾਓ ਕਰਾ ਦਵਾ ਦਵਾ। ਦੇਖੋ ਜੀ ਗਾਂ ਤੋਰ ਤਾਰ ਵਧੀਆ। ਪਿੰਡ ਗਹਿਲਾਂ ਜੀ, ਸਿੱਧਾ ਕਨੈਕਟ ਕਰੋ ਬਾਈ ਨਾਲ। ਦੇਖੋ ਬਾਈ ਦਾ ਨਾਂ ਸੁਖਚੈਨ, ਸੁਖਚੈਨ ਹੀ ਦੱਸਿਆ ਸੀ ਨਾ, ਸੁਖਚੈਨ ਸਿੰਘ ਆ। ਪਿੰਡ ਗਹਿਲਾਂ ਜੀ। ਵੀਡੀਓ ਕਰਦੇ ਸ਼ੇਅਰ। ਬੱਸੀਆਂ ਬੁੱਸੀਆਂ ਬਾਈ ਤਾਂ ਬਹੁਤ ਸੋਹਣੀਆਂ ਮਾਲ ਆਇਆ ਹੋਇਆ ਮੰਡੀ ਦੇ ਵਿੱਚ। ਆਜੋ ਕਰਾ ਦਵਾ ਦਵਾ ਮੰਡੀ ਦੇ ਵਿੱਚ ਬਹੁਤ ਵਧੀਆ ਮਾਲ ਪਹੁੰਚਿਆ। ਗਾਈਆਂ, ਬੱਸੀਆਂ, ਬੱਸੇ ਦੇਖ ਸਕਦੇ ਹੋ। ਆਹ ਗਾਂ ਬਹੁਤ ਸੋਹਣੀ ਖੜੀ ਆ ਕਿਸੇ ਭਰਾ ਦੀ, ਦੇਖ ਸਕਦੇ ਹੋ ਬਾਈ। ਸਾਰੀਆਂ ਗਾਈਆਂ ਵਧੀਆ। ਆਹ ਵੀ ਗਾਂ ਬਹੁਤ ਵਧੀਆ। ਲਓ ਬਾਈ, ਸਾਰੀਆਂ ਗਾਈਆਂ ਵਧੀਆ। ਕਰ ਦਿਓ ਸ਼ੇਅਰ, ਲਾਈਕ
ਖਵਾ ਬਾਈ ਦੇ ਵੀਡੀਓ ਬਣ ਕੇ ਦੀ
ਵੀਡੀਓ ਕਰ ਦਿਓ ਸ਼ੇਅਰ।
ਵੀਡੀਓ ਪਾਈ ਗਾਂ ਆਪਣੇ ਦੀ।
ਪਤਾ ਨਹੀਂ ਆ ਕਿਹੜਾ ਪਿੰਡ ਹੈ। ਲਓ ਵੀ ਭੈਣੀ ਫੱਦਾ ਪਿੰਡ ਆ ਬਾਈ ਦੇ। ਆਹ ਗਾਂ ਗਈ। ਲਓ ਵੀ ਆਹ ਗਾਂ ਬਹੁਤ ਸੋਹਣੀ। ਦੇਖੋ ਦੇਖੋ ਜੀ, ਆਹੋ ਇਹੀ ਇਹਦੀ ਲਾਇਆ ਕੈਮਰਾ। ਦੇਖ ਸਕਦੇ ਹੋ। ਚੱਡੇ ਚੁੱਡੇ ਦੀ ਵਧੀਆ। ਕਿਵੇਂ ਸੂਏ ਬਾਈ? ਦੂਜੇ ਸੂਏ ਗਾਂ ਜੀ। ਐਚ ਐਫ ਆ ਨਾ। ਮਗਰ ਕੀ ਆ? ਬੱਚਾ, ਮਗਰ ਬੱਚਾ ਜੀ, ਬਹੁਤ ਪਲਿਆ ਹੋਇਆ ਬੱਚਾ, ਦੇਖ ਸਕਦੇ ਹੋ। ਉਹ ਬੈਠਾ ਬੱਚਾ। ਤੋਰ ਲੈ ਜੀ, ਤੋਰਨੀ। ਦੇਖੋ ਜੀ ਗਾਂ ਵਧੀਆ। ਦੇਖੋ ਜੀ ਗਾਂ ਸੋਹਣੀ ਗਾਂ ਬਾਈ ਦੀ। ਦੇਖੋ ਜੀ ਬਹੁਤ ਵਧੀਆ ਗਾਂ। ਲਓ ਜੀ ਮਿੱਤਰੋ, ਇੱਕ ਰੀਲ ਬਣਾ ਦਨੇ ਆ, ਵੀਡੀਓ ਕਰ ਦਿਓ ਸ਼ੇਅਰ ਦੱਬ ਕੇ। ਲਓ ਵੀ ਗਾਂ ਬਹੁਤ ਵਧੀਆ ਬਾਈ ਦੀ। ਕਿੰਨਾ ਦੁੱਧ ਦਿੰਦੀ ਆ ਬਾਈ?
ਦੁੱਧ ਬਾਈ ਬਾਈ ਲੀਟਰ ਦੁੱਧ ਦਾ ਹੈ।
ਬਾਈ ਲੀਟਰ, ਠੀਕ ਆ।
ਦੂਜਾ ਸੂਆ ਬੱਚੀ ਵਾਲੇ ਹਫਤੇ ਹੀ ਹੋਇਆ ਸੂਈ ਨੂੰ ਬਾਈ।
ਅੱਛਾ, ਆੜਾ ਮੈਂ ਚਲਾ ਲੈਂਦੇ ਆ। ਲਓ ਵੀ ਮਿੱਤਰੋ, ਆਹ ਗਾਂ ਬਾਈ ਦੀ ਬਹੁਤ ਸੋਹਣੀ। ਭੈਣ ਦੇ ਨੇ ਦਾ ਫੇਰ ਬਣਾਵਾਂਗੇ ਯਾਰ, ਐਂ ਚੱਲਦੇ ਨੀ, ਦੋ ਨਹੀਂ ਦੋ ਨਹੀਂ ਚੱਲਦੇ। ਲਓ ਵੀ ਗਾਂ ਵਧੀਆ ਲੈ ਸਕਦੇ
ਇੱਕ ਦੀ ਬਣਾ ਲਾ ਕੋਈ ਨਾ ਖਾਈਏ ਥੋੜੇ ਤੋਂ ਵੀ ਜਾਈਏ, ਇੱਕ ਦੀ ਬਣਾ ਲਾ।
ਪਹਿਲੇ ਸੇ। ਲਓ ਮਿੱਤਰੋ,
ਉਹ ਮੈਂ ਇਹੀ ਪਾ ਦੇ ਬਾਈ ਯਾਰ।
ਪੌਣੇ ਉਹ ਰੇਟ ਰੂਟ ਦੱਸ ਦੇ ਬਾਈ। ਸੱਤਰ ਹਜ਼ਾਰ ਰੁਪਏ ਰੇਟ ਆ ਬਾਈ, ਗਾਂ ਸੋਹਣੀ ਆ।
ਦੇਣ ਲੈਣੀ ਹੈ ਬਾਈ ਯਾਰ।
ਠੀਕ ਆ,
ਦੁੱਧ ਵੀਹ ਕਿਲੋ ਜਮਾ ਨੈਟ ਬੈਟ ਹੈਗਾ, ਘਰੋਂ ਮਿਣ ਕੇ ਡੱਬੇ ਲਾ ਕੇ ਲਿਆਵੇ ਚਾਹੇ
ਅੱਛਾ ਠੀਕ ਆ। ਆਹ ਚੋਕ ਲੈ ਜੇ ਦੋ ਡੰਗ ਜੇ।
ਚੋ ਕੇ ਲੈ ਜੇ। ਹਾਂ ਬਾਈ,
ਠੀਕ ਆ। ਲਓ ਬਾਈ, ਗਾਂ ਬਹੁਤ ਸੋਹਣੀ ਆ, ਚਾਰ ਦੰਦ ਗਾਂ ਜੀ।
ਪਹਿਲੇ ਸੂਏ ਚਾਰ ਦੰਦ ਹੈਗੀ।
ਕੀ ਆਪਣਾ ਪਿੰਡ ਕਿਹੜਾ ਵੀਰੇ?
ਪਿੰਡ ਵੀਰੇ ਭੈਣੀ ਫੱਤਾ ਹੈਗਾ, ਕੋਟ ਦੋਨੇ ਦੇ ਨਾਲ।
ਹੈਗਾ ਗਾ ਫੋਨ ਨੰਬਰ ਤੁਸੀਂ?
ਫੋਨ ਵੀਰੇ ਅਠਾਨਵੇਂ ਇੱਕ ਸੌ ਛਿਆਲੀ ਉਨਾਨਵੇਂ ਚਾਰ ਸੌ ਸੰਤਾਲੀ।
ਠੀਕ ਆ, ਬਾਈਆਂ ਦਾ ਫੋਨ ਨੰਬਰ ਹੈ ਜੀ। ਬਹੁਤ ਸੋਹਣੀ ਗਾਂ ਹੈਗੀ, ਦੇਖ ਸਕਦੇ ਤੋਰਤੀ, ਦੇਖ ਸਕਦੇ ਹੋ, ਬਹੁਤ ਸੋਹਣੀਆਂ ਗਾਈਆਂ ਨੇ।
ਤੋਰ ਦੇ ਇੱਧਰ ਨੂੰ।
ਇਹ ਤਾਂ ਵੀਡੀਓ ਕੱਢੀ ਮਾੜੀ ਯਾਰ, ਆ ਆ ਜਾ, ਹੁਣ ਹੁਣ ਨਿਕਲੂਗੀ।
ਹੈਂ
ਲਓ ਬਈ, ਆ ਗਾਈਆਂ, ਗਾਂ ਬਾਈਆਂ ਦੀ ਬਹੁਤ ਵਧੀਆ, ਦੇਖ ਸਕਦੇ ਹੋ, ਬਹੁਤ ਵਧੀਆ ਗਾਂ ਜੀ। ਵੀਹ ਲੀਟਰ ਕਹਿੰਦੇ ਬਾਈ, ਕਹਿੰਦੇ ਦੁੱਧ ਆ, ਦੇਖ ਸਕਦੇ ਹੋ ਵੀਹ ਲੀਟਰ ਦੁੱਧ ਹੈਗਾ, ਬਹੁਤ ਵਧੀਆ ਗਾਂ ਗਾ। ਪਿੰਡ ਕਿਹੜਾ ਦੱਸਿਆ ਜੀ? ਲਓ ਵੀ ਪਿੰਡ ਭੈਣੀ ਫੱਤਾ ਹੈਗਾ, ਕੋਟਨੇ ਦੇ ਨਾਲ ਹੈ। ਤੇ ਦੁੱਧ ਵੀਹ ਲੀਟਰ, ਠੀਕ ਆ ਠੀਕ ਆ, ਵੀਹ ਲੀਟਰ ਦੁੱਧ ਤਿਆਰ ਆ। ਐਚ ਐਫ ਨਸਲ ਦੀ ਗਾਂ, ਮਾਂਗਰ ਬੱਚਾ ਗਾ। ਤੇ ਰੇਟ ਰੇਟ ਸੱਤਰ ਹਜ਼ਾਰ ਕਰਦੇ ਆ ਬਾਈ। ਦੇਖੋ ਬਾਈ, ਬਹੁਤ ਸੋਹਣੀ ਗਾਂ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਦਿਓ। ਬਹੁਤ ਸੋਹਣੀ ਗਾਂ ਜੀ, ਮਗਰ ਬੱਚਾ ਗਾ, ਬਹੁਤ ਵਧੀਆ ਬੱਚਾ ਜੀ ਮਗਰ ਤੁਹਾਨੂੰ ਦਿਖਾਉਣੇ ਆ। ਲਓ ਜੀ ਮਿੱਤਰੋ, ਦੇਖੋ ਜੀ, ਮੱਝਾਂ ਹੀ ਮੱਝਾਂ,
ਜਾ ਉਧਰ ਹੀ ਲੰਘ ਜਾਓ। ਕਿੱਥੇ ਆ? ਪਾਣੀ ਭਰ ਲੈ ਮਾੜਾ ਜਿਹਾ।
ਗਾਈਆਂ ਮੱਝਾਂ। ਲਓ ਬਾਈ, ਗਿਆਰਾਂ ਤਰੀਕ ਹੈ, ਗਿਆਰਾਂ ਤਰੀਕ ਹੈ, ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਆ। ਦੇਖੋ ਜੀ, ਆ ਜਾਓ ਬਾਈ, ਕਰਾ ਜਾਓ, ਆ ਜਾਓ, ਆ ਜਾਓ।
ਆ ਮੜੇ ਮੈਂ ਦੀ ਬਣਾਈ ਯਾਰ ਬਾਈ।
ਕਿਹੜੇ ਕਿਹੜੀ ਦੀ ਬਾਈ ਆਈ ਦੀ? ਲਓ ਬਾਈ, ਆ ਮੱਝ ਆ ਬਾਈ ਦੀ ਪੂਰੀ ਵਧੀਆ, ਸੂਈ ਹੈ ਬਾਈ,
ਹਾਂ, ਤਾਜੀ ਆ ਵੀਰੇ।
ਸੂਈ ਹੈ ਬਾਈ ਤਾਜੀ। ਠੀਕ ਹੈ, ਦੇਖ ਸਕਦੇ ਹੋ। ਕਿਹੜਾ ਪਿੰਡ ਆ ਬਾਈ? ਪਿੰਡ ਸੰਘੇੜਾ ਜੀ, ਬਰਨਾਲੇ ਦੇ ਨਾਲ। ਠੀਕ ਹੈ ਜੀ, ਦੇਖ ਸਕਦੇ ਹੋ ਮੱਝ ਵਧੀਆ ਸੋਹਣੀ ਆ ਬਾਈਆਂ ਦੀ। ਕਿਹੜਾ ਬਾਰਾਂ ਲੀਟਰ ਬਾਈ ਕਹਿੰਦੇ ਦੁੱਧ ਹੈਗਾ, ਮਗਰ ਕੱਟਾ ਹੈ, ਮਗਰ ਕੱਟਾ ਹੈ।
ਬਾਰਾਂ ਕਿਲੋ ਬਾਈ ਜਮਾ।
ਦੇਖੋ ਜੀ, ਮੱਝ ਬਹੁਤ ਸੋਹਣੀ ਬਾਈ ਦੀ।
ਕਿਹੜਾ ਪਿੰਡ ਆ? ਜਮਾ ਵੱਡੇ ਗੁਰਦੁਆਰੇ ਕੋਲੇ ਘਰ ਆ।
ਠੀਕ ਹੈ, ਵੱਡੇ ਗੁਰਦੁਆਰੇ ਕੋਲ ਘਰ ਆ ਬਾਈ ਕਹਿੰਦਾ, ਦੇਖ ਸਕਦੇ ਹੋ। ਜੇ ਕਿਸੇ ਨੇ ਖਰੀਦਣੀ ਆ ਖਰੀਦੋ। ਰੇਟ ਕੀ ਆ ਇਹਦਾ?
ਪੀਣ ਵਾਲਾ ਦੀ ਬਾਈ ਪਚਾਸੀ ਹਜ਼ਾਰ ਦੀ।
ਪਚਾਸੀ ਹਜ਼ਾਰ ਰੁਪਏ ਰੇਟ ਆ ਬਾਈ, ਜੇ ਕਿਸੇ ਨੇ ਲੈਣੀ ਆ। ਦੁੱਧ ਪੀਣ ਵਾਲਾ ਲੈ ਸਕਦਾ। ਕਿੰਨਾ ਦੁੱਧ ਦੇ ਦੇ ਬਾਈ?
ਦੁੱਧ ਬਾਰਾਂ ਕਿਲੋ ਆ ਵੀਰੇ।
ਬਾਰਾਂ ਕਿਲੋ ਦੁੱਧ ਦਿੰਦੇ ਆ ਬਾਈ।
ਤੁਹਾਡਾ ਨਾਂ ਲੈ ਕੇ ਆਊਗਾ, ਆਪਾਂ ਮਾਨਦਾਨ ਕਰਾਂਗੇ।
ਠੀਕ ਆ, ਬਾਈ ਕਹਿੰਦਾ ਮਾਨਤਾਨ ਲਾਜ਼ਮੀ ਕਰਾਂਗੇ ਜਿਹੜਾ ਵੀਡੀਓ ਦੇਖ ਕੇ ਆਊਗਾ।
ਲਓ ਜੀ ਮਿੱਤਰੋ, ਵਧੀਆ ਮੱਝ ਹੈ ਜੀ। ਕੱਟਾ ਤੁਹਾਨੂੰ ਦਿਖਾਉਣੇ ਆ ਕਿ ਵਧੀਆ ਪਲਿਆ ਵਾ। ਕੱਟਾ ਜਾ ਕਿੱਥੇ ਆ? ਆਹ ਸੀ ਜੀ ਕੱਟਾ, ਦੇਖ ਸਕਦੇ ਹੋ।
ਮੋਬਾਈਲ ਨੰਬਰ ਹੈਗਾ ਵੀਰੇ ਬਾਹਠ ਅੱਸੀ ਬਾਹਠ ਅੱਸੀ ਅਠਾਨਵੇਂ ਅਠਵੰਜਾ ਤੇਰਾਂ ਵੀਰੇ।
ਬੋਲੀ ਠੀਕ ਹੈ, ਪਿੰਡ ਸੰਘੇੜਾ। ਲਓ ਜੀ ਮਿੱਤਰੋ, ਮਿਲਿਓ ਬਾਈਆਂ ਨੂੰ, ਸਿੱਧੇ ਕਨੈਕਟ ਕਰੋ ਸਿੱਧੇ, ਕੋਈ ਵਿਚੋਲਾ ਨਾ ਪਾਇਓ। ਦੇਖ ਸਕਦੇ ਹੋ ਝੋਟਾ ਆ ਗਿਆ ਜੀ, ਝੋਟਾ। ਲਓ ਵੀ, ਕਿਵੇਂ ਲੱਗੀ ਮੰਡੀ? ਜੇ ਵਧੀਆ ਲੱਗੀ ਸ਼ੇਅਰ ਕਰ ਦਿਓ ਬਾਈ ਦੱਬ ਕੇ। ਦੇਖੋ ਜੀ, ਝੋਟੇ ਝੋਟੇ ਮੱਝਾਂ ਹੀ ਮੱਝਾਂ, ਕੱਟੀਆਂ ਕੱਟਿਆਂ, ਦੇਖ ਸਕਦੇ ਹੋ ਜੀ। ਕਿਆ ਬਾਤ ਹੈ ਨੇ ਜੀ। ਲਓ ਜੀ ਮਿੱਤਰੋ, ਪਸ਼ੂ ਮੰਡੀ ਧਨੌਲਾ ਜੀ, ਦੇਖ ਸਕਦੇ ਹੋ ਜੀ, ਗਾਈਆਂ ਗਾਈਆਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਇੱਧਰ ਬਾਈ ਮੱਝ ਪਾਸ ਕਰੀ ਜਾਂਦੇ ਆ। ਲਓ ਜੀ ਮਿੱਤਰੋ, ਬਹੁਤ ਸੋਹਣੇ ਸੋਹਣੇ ਮੱਝਾਂ ਜਿਹੀਆਂ ਮੰਡੀ ਚ ਅੱਜ। ਆ ਜਾਓ ਕਰਾਂ ਦਵਾ ਦਵਾ ਖਰੀਦ ਲਓ ਬਾਈ। ਸਿਆਲ ਆ ਗਿਆ ਕਰਾਂ ਮੂਰੇ ਮੂਰੇ ਆ ਗਿਆ ਸਿਆਲ। ਗਾਂ ਬਹੁਤ ਸੋਹਣੀ ਖੜੀ ਹੈ ਜੀ। ਮੂਰੇ ਆ ਗਿਆ ਸਿਆਲ, ਦੁੱਧ ਜਿਹਨੇ ਪੀਣਾ।
ਸਾਰੇ ਮੈਂ
ਦੋ ਆ ਖੜੀਆਂ, ਆ ਖੜੀ ਆ, ਦੇਖ ਸਕਦੇ ਹੋ ਵੀਡੀਓ ਦੇ ਵਿੱਚ ਮੱਝਾਂ ਹੀ ਮੱਝਾਂ। ਧਨੌਲਾ ਪਸ਼ੂ ਮੰਡੀ ਆ ਜਾਓ ਕਰਾ ਵੀ ਦਵਾ ਦਵ। ਹਾਰਾਂ ਵਾਲੀਆਂ ਮੱਝਾਂ ਖੜੀਆਂ, ਹਾਰਾਂ ਵਾਲੀਆਂ, ਹਾਰ ਪਾਇਆ ਮੱਝਾਂ ਦੇ,
ਗੋਡੇ ਵਾਲੇ, ਗੋਡੇ ਵਾਲੇ, ਜੋੜ ਵਾਲੇ।
ਦੇਖ ਸਕਦੇ ਹੋ। ਵੀਡੀਓ ਬਾਈ ਸ਼ੇਅਰ ਕਰ ਦਿਓ ਦੱਬ ਕੇ ਪਲੀਜ਼। ਲਓ ਵੀ, ਉਹ ਗਾਂ ਖੜੀ ਆ ਇੱਕ। ਲਓ ਵੀ ਮਿੱਤਰੋ, ਦੇਖੇ ਜਾਓ ਮੱਝਾਂ ਹੀ ਮੱਝਾਂ, ਦੇਖੋ ਤੁਸੀਂ ਇਧਰ। ਸ਼ੇਅਰ ਲਾਈਕ ਦੱਬ ਕੇ ਕਰ ਦਿਓ। ਵਧੀਆ ਮੱਝਾਂ ਜੀ, ਸੋਹਣੀਆਂ ਮੱਝਾਂ ਦੇਖ ਸਕਦੇ ਹੋ। ਮਾਲ ਬਹੁਤ ਜ਼ਿਆਦਾ ਵਿਕੀ ਜਾਂਦਾ ਅੱਜ, ਬਹੁਤ ਜ਼ਿਆਦਾ ਮਾਲ ਵਿਕੀ ਜਾਂਦਾ ਜੀ, ਦੇਖ ਸਕਦੇ ਹੋ। ਬਾਈ ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਆਪਣੇ ਨੂੰ ਭਰਾਵੋ। ਧਨੌਲਾ ਮੰਡੀ ਆ, ਗਿਆਰਾਂ ਤਰੀਕ ਆ, ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਆ। ਚਵਾਈ ਮੱਝਾਂ ਦੀ ਹੋਈ ਜਾਂਦੀ ਆ ਤੇ ਵਿਕੀ ਜਾਂਦੀਆਂ ਮੱਝਾਂ ਜੀ। ਵਧੀਆ ਰਿਸਪੌਂਸ ਅੱਜ, ਵਧੀਆ ਝੋਟੀਆਂ ਵਿਕ ਰਹੀਆਂ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਆਹ ਖੜੀ ਸੋਹਣੀ, ਇੱਧਰ ਵੀ ਦੇਖ ਸਕਦੇ ਹੋ। ਲਓ ਬਈ, ਆਹ ਮੱਝ ਬਹੁਤ ਸੋਹਣੀ ਖੜੀ ਆ, ਇੱਧਰ ਮੱਝਾਂ ਵਧੀਆ ਖੜੀਆਂ ਜੀ। ਲਓ ਵੀ ਮਿੱਤਰੋ, ਕਿਵੇਂ ਲੱਗੀ ਜੀ ਵੀਡੀਓ ਆਪਣੀ? ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਲਾਈਕ, ਪੇਜ ਨੂੰ ਫਾਲੋ ਕਰ ਦਿਓ ਪੰਜਾਬੀ ਯੋਧੇ ਨੂੰ। ਆਹ YouTube channel ਹੈ Mr Dhaliwal ਛਿਹੱਤਰ, ਨੂੰ ਸਬਸਕ੍ਰਾਈਬ ਕਰ ਦਿਓ। ਇੱਕ ਫਾਰਮਰ ਕਿੰਗ ਉਨਾਹਠ ਗਿਆਰਾਂ ਟਰੈਕਟਰ ਵਾਲਾ, ਉਹਨੂੰ ਸਬਸਕ੍ਰਾਈਬ ਕਰ ਦਿਓ। ਠੀਕ ਹੈ ਜੀ। ਜੇ ਬੱਕਰੀਆਂ ਵਾਲਾ ਕਰਨਾ, ਜੱਟ ਲਾਈਫ ਛਿਹੱਤਰ ਹੈ, ਉਹਨੂੰ ਸਬਸਕ੍ਰਾਈਬ ਕਰ। ਧੰਨਵਾਦ, ਸਤਿ ਸ੍ਰੀ ਅਕਾਲ, ਓਕੇ, ਫੇਰ ਮਿਲਾਂਗੇ ਜੀ। ਪਸ਼ੂ ਮੰਡੀ ਧਨੌਲਾ, ਗਿਆਰਾਂ ਤਰੀਕ। ਬਾਈ ਸ਼ੇਅਰ ਕਰ ਦਿਓ ਲਾਜ਼ਮੀ, ਲਾਈਕ ਕਰ ਦਿਓ।